ਲੁਧਿਆਣੇ ਵਾਲਿਆਂ ਨੂੰ ਵੀ ਇਸ ਬਾਰਿਸ਼ ਨੇ ਰਾਹਤ ਦਿੱਤੀ ਹੈ। ਦਰਅਸਲ ਪਿਛਲੇ ਕਈ ਦਿਨਾਂ ਤੋਂ ਪੋਲਿਊਸ਼ਨ ਦੇ ਨਾਲ ਜੂਝ ਰਿਹਾ ludhiana ਵੀ ਥੋੜਾ ਜਿਹਾ ਸ਼ਾਂਤ ਹੋ ਗਿਆ। ਹਾਲਾਂਕਿ ਬੂੰਦਾਬਾਂਦੀ ਜਿਹੜੀ ਅਜੇ ਵੀ ਜਾਰੀ ਹੈ, ਪਰ ਇਹਦਾ ਇੱਕ ਇਹ ਅਸਰ ਇਹ ਵੇਖਣ ਨੂੰ ਮਿਲਿਆ ਕਿ ਪਿਛਲੇ ਕਈ ਦਿਨਾਂ ਤੋਂ ਚੱਲ ਰਹੇ ਪੋਲਿਊਸ਼ਨ, ਜਿਸ ਕਰਕੇ ਲੋਕ ਜਿਹੜੇ ਨੇ ਖਾਂਸੀ ਜ਼ੁਕਾਮ ਦੀ ਦੇ ਨਾਲ ਜੂਝ ਰਹੇ ਸੀ, ਉਹਨਾਂ ਨੂੰ ਰਾਹਤ ਮਿਲੀ ਹੈ। ludhiana, ਜਿਹਨੂੰ ਕਿ ਪੰਜਾਬ ਦਾ ਮੈਨਚੈਸਟਰ ਕਹਿੰਦੇ ਨੇ, ਔਰ ਇੱਥੇ ਕਿਉਂਕਿ ਫੈਕਟਰੀਆਂ ਜ਼ਿਆਦਾ ਹੋਣ ਕਰਕੇ, ਉਹਨਾਂ ਦੇ ਆਊਟਲੈਟ ਜ਼ਿਆਦਾ ਹੋਣ ਕਰਕੇ ਅਕਸਰ ਪੋਲਿਊਸ਼ਨ ਵੀ ਜ਼ਿਆਦਾ ਹੁੰਦਾ ਹੈ ਤੇ ਬਾਰਿਸ਼ ਜਦੋਂ ਹੁੰਦੀ ਹੈ, ਉਹ ਵੀ ਸਿਆਲ ਵਾਲੀ ਪਹਿਲੀ ਬਾਰਿਸ਼, ਤੇ ਰਾਹਤ ਲੈ ਕੇ ਆਉਂਦੀ ਹੈ। ਔਰ ਅਜੇ ਵੀ ਬਾਰਿਸ਼ ਜਿਹੜੀ ਆ ਹਲਕੀ ਹਲਕੀ ਹੋ ਰਹੀ ਹੈ। ਬਹੁਤ ਸਾਰੇ ਏਰੀਆਜ਼ ਜਿਹੜੇ ਨੇ ludhiana ਦੇ ਦੇ ਨਾਲ ਵੀ ਜੂਝ ਰਹੇ ਨੇ, ਕਿਉਂਕਿ ਜਦੋਂ ਬਾਰਿਸ਼ ਹੁੰਦੀ ਹੈ ਤਾਂ ਅਕਸਰ ਟ੍ਰੈਫਿਕ ਦਾ ਥੋੜਾ ਜਿਹਾ ਹੌਜ ਹੋ ਜਾਂਦਾ ਹੈ। ਜੇ ਤੁਸੀਂ ਵੀ ਕਿਤੇ ਨਿਕਲਣੇ ਹੋ ਤੇ ਆਪਣੇ ਨਾਲ ਪੰਦਰਾਂ ਵੀਹ ਮਿੰਟ ਐਕਸਟਰਾ ਲੈ ਕੇ ਚੱਲੋ। ਔਰ ਇਸ ਬਾਰਿਸ਼ ਨੇ ਲੁਧਿਆਣਾ ਵਾਲਿਆਂ ਨੂੰ ਜਿਹੜਾ ਹੋਰ ਤਰੋਤਾਜ਼ਾ ਕਰ ਦਿੱਤਾ ਹੈ ਔਰ ਕਹਿੰਦੇ ਨੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਹ ਬਾਰਿਸ਼ ਹੋ ਸਕਦੀ ਹੈ। ਲੁਧਿਆਣੇ ਵਾਲਿਆਂ ਨੂੰ ਵੀ ਇਸ ਬਾਰਿਸ਼ ਨੇ ਰਾਹਤ ਦਿੱਤੀ ਹੈ। ਦਰਅਸਲ ਪਿਛਲੇ ਕਈ ਦਿਨਾਂ ਤੋਂ ਪੋਲਿਊਸ਼ਨ ਦੇ ਨਾਲ ਜੂਝ ਰਿਹਾ ludhiana ਵੀ ਥੋੜਾ ਜਿਹਾ ਸ਼ਾਂਤ ਹੋ ਗਿਆ। ਹਾਲਾਂਕਿ ਬੂੰਦਾਬਾਂਦੀ ਜਿਹੜੀ ਅਜੇ ਵੀ ਜਾਰੀ ਹੈ, ਪਰ ਇਹਦਾ ਇੱਕ ਇਹ ਅਸਰ ਇਹ ਵੇਖਣ ਨੂੰ ਮਿਲਿਆ ਕਿ ਪਿਛਲੇ ਕਈ ਦਿਨਾਂ ਤੋਂ ਚੱਲ ਰਹੇ ਪੋਲਿਊਸ਼ਨ, ਜਿਸ ਕਰਕੇ ਲੋਕ ਜਿਹੜੇ ਨੇ ਖਾਂਸੀ ਜ਼ੁਕਾਮ ਦੀ ਦੇ ਨਾਲ ਜੂਝ ਰਹੇ ਸੀ, ਉਹਨਾਂ ਨੂੰ ਰਾਹਤ ਮਿਲੀ ਹੈ। ludhiana, ਜਿਹਨੂੰ ਕਿ ਪੰਜਾਬ ਦਾ ਮੈਨਚੈਸਟਰ ਕਹਿੰਦੇ ਨੇ, ਔਰ ਇੱਥੇ ਕਿਉਂਕਿ ਫੈਕਟਰੀਆਂ ਜ਼ਿਆਦਾ ਹੋਣ ਕਰਕੇ, ਉਹਨਾਂ ਦੇ ਆਊਟਲੈਟ ਜ਼ਿਆਦਾ ਹੋਣ ਕਰਕੇ ਅਕਸਰ ਪੋਲਿਊਸ਼ਨ ਵੀ ਜ਼ਿਆਦਾ ਹੁੰਦਾ ਹੈ ਤੇ ਬਾਰਿਸ਼ ਜਦੋਂ ਹੁੰਦੀ ਹੈ, ਉਹ ਵੀ ਸਿਆਲ ਵਾਲੀ ਪਹਿਲੀ ਬਾਰਿਸ਼, ਤੇ ਰਾਹਤ ਲੈ ਕੇ ਆਉਂਦੀ ਹੈ। ਔਰ ਅਜੇ ਵੀ ਬਾਰਿਸ਼ ਜਿਹੜੀ ਆ ਹਲਕੀ ਹਲਕੀ ਹੋ ਰਹੀ ਹੈ। ਬਹੁਤ ਸਾਰੇ ਏਰੀਆਜ਼ ਜਿਹੜੇ ਨੇ ludhiana ਦੇ ਦੇ ਨਾਲ ਵੀ ਜੂਝ ਰਹੇ ਨੇ, ਕਿਉਂਕਿ ਜਦੋਂ ਬਾਰਿਸ਼ ਹੁੰਦੀ ਹੈ ਤਾਂ ਅਕਸਰ ਟ੍ਰੈਫਿਕ ਦਾ ਥੋੜਾ ਜਿਹਾ ਹੌਜ ਹੋ ਜਾਂਦਾ ਹੈ। ਜੇ ਤੁਸੀਂ ਵੀ ਕਿਤੇ ਨਿਕਲਣੇ ਹੋ ਤੇ ਆਪਣੇ ਨਾਲ ਪੰਦਰਾਂ ਵੀਹ ਮਿੰਟ ਐਕਸਟਰਾ ਲੈ ਕੇ ਚੱਲੋ। ਔਰ ਇਸ ਬਾਰਿਸ਼ ਨੇ ਲੁਧਿਆਣਾ ਵਾਲਿਆਂ ਨੂੰ ਜਿਹੜਾ ਹੋਰ ਤਰੋਤਾਜ਼ਾ ਕਰ ਦਿੱਤਾ ਹੈ ਔਰ ਕਹਿੰਦੇ ਨੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਹ ਬਾਰਿਸ਼ ਹੋ ਸਕਦੀ ਹੈ। ਲੁਧਿਆਣੇ ਵਾਲਿਆਂ ਨੂੰ ਵੀ ਇਸ ਬਾਰਿਸ਼ ਨੇ ਰਾਹਤ ਦਿੱਤੀ ਹੈ। ਦਰਅਸਲ ਪਿਛਲੇ ਕਈ ਦਿਨਾਂ ਤੋਂ ਪੋਲਿਊਸ਼ਨ ਦੇ ਨਾਲ ਜੂਝ ਰਿਹਾ ludhiana ਵੀ ਥੋੜਾ ਜਿਹਾ ਸ਼ਾਂਤ ਹੋ ਗਿਆ। ਹਾਲਾਂਕਿ ਬੂੰਦਾਬਾਂਦੀ ਜਿਹੜੀ ਅਜੇ ਵੀ ਜਾਰੀ ਹੈ, ਪਰ ਇਹਦਾ ਇੱਕ ਇਹ ਅਸਰ ਇਹ ਵੇਖਣ ਨੂੰ ਮਿਲਿਆ ਕਿ ਪਿਛਲੇ ਕਈ ਦਿਨਾਂ ਤੋਂ ਚੱਲ ਰਹੇ ਪੋਲਿਊਸ਼ਨ, ਜਿਸ ਕਰਕੇ ਲੋਕ ਜਿਹੜੇ ਨੇ ਖਾਂਸੀ ਜ਼ੁਕਾਮ ਦੀ ਦੇ ਨਾਲ ਜੂਝ ਰਹੇ ਸੀ, ਉਹਨਾਂ ਨੂੰ ਰਾਹਤ ਮਿਲੀ ਹੈ। ludhiana, ਜਿਹਨੂੰ ਕਿ ਪੰਜਾਬ ਦਾ ਮੈਨਚੈਸਟਰ ਕਹਿੰਦੇ ਨੇ, ਔਰ ਇੱਥੇ ਕਿਉਂਕਿ ਫੈਕਟਰੀਆਂ ਜ਼ਿਆਦਾ ਹੋਣ ਕਰਕੇ, ਉਹਨਾਂ ਦੇ ਆਊਟਲੈਟ ਜ਼ਿਆਦਾ ਹੋਣ ਕਰਕੇ ਅਕਸਰ ਪੋਲਿਊਸ਼ਨ ਵੀ ਜ਼ਿਆਦਾ ਹੁੰਦਾ ਹੈ ਤੇ ਬਾਰਿਸ਼ ਜਦੋਂ ਹੁੰਦੀ ਹੈ, ਉਹ ਵੀ ਸਿਆਲ ਵਾਲੀ ਪਹਿਲੀ ਬਾਰਿਸ਼, ਤੇ ਰਾਹਤ ਲੈ ਕੇ ਆਉਂਦੀ ਹੈ। ਔਰ ਅਜੇ ਵੀ ਬਾਰਿਸ਼ ਜਿਹੜੀ ਆ ਹਲਕੀ ਹਲਕੀ ਹੋ ਰਹੀ ਹੈ। ਬਹੁਤ ਸਾਰੇ ਏਰੀਆਜ਼ ਜਿਹੜੇ ਨੇ ludhiana ਦੇ ਦੇ ਨਾਲ ਵੀ ਜੂਝ ਰਹੇ ਨੇ, ਕਿਉਂਕਿ ਜਦੋਂ ਬਾਰਿਸ਼ ਹੁੰਦੀ ਹੈ ਤਾਂ ਅਕਸਰ ਟ੍ਰੈਫਿਕ ਦਾ ਥੋੜਾ ਜਿਹਾ ਹੌਜ ਹੋ ਜਾਂਦਾ ਹੈ। ਜੇ ਤੁਸੀਂ ਵੀ ਕਿਤੇ ਨਿਕਲਣੇ ਹੋ ਤੇ ਆਪਣੇ ਨਾਲ ਪੰਦਰਾਂ ਵੀਹ ਮਿੰਟ ਐਕਸਟਰਾ ਲੈ ਕੇ ਚੱਲੋ। ਔਰ ਇਸ ਬਾਰਿਸ਼ ਨੇ ਲੁਧਿਆਣਾ ਵਾਲਿਆਂ ਨੂੰ ਜਿਹੜਾ ਹੋਰ ਤਰੋਤਾਜ਼ਾ ਕਰ ਦਿੱਤਾ ਹੈ ਔਰ ਕਹਿੰਦੇ ਨੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਹ ਬਾਰਿਸ਼ ਹੋ ਸਕਦੀ ਹੈ। ਲੁਧਿਆਣੇ ਵਾਲਿਆਂ ਨੂੰ ਵੀ ਇਸ ਬਾਰਿਸ਼ ਨੇ ਰਾਹਤ ਦਿੱਤੀ ਹੈ। ਦਰਅਸਲ ਪਿਛਲੇ ਕਈ ਦਿਨਾਂ ਤੋਂ ਪੋਲਿਊਸ਼ਨ ਦੇ ਨਾਲ ਜੂਝ ਰਿਹਾ ludhiana ਵੀ ਥੋੜਾ ਜਿਹਾ ਸ਼ਾਂਤ ਹੋ ਗਿਆ। ਹਾਲਾਂਕਿ ਬੂੰਦਾਬਾਂਦੀ ਜਿਹੜੀ ਅਜੇ ਵੀ ਜਾਰੀ ਹੈ, ਪਰ ਇਹਦਾ ਇੱਕ ਇਹ ਅਸਰ ਇਹ ਵੇਖਣ ਨੂੰ ਮਿਲਿਆ ਕਿ ਪਿਛਲੇ ਕਈ ਦਿਨਾਂ ਤੋਂ ਚੱਲ ਰਹੇ ਪੋਲਿਊਸ਼ਨ, ਜਿਸ ਕਰਕੇ ਲੋਕ ਜਿਹੜੇ ਨੇ ਖਾਂਸੀ ਜ਼ੁਕਾਮ ਦੀ ਦੇ ਨਾਲ ਜੂਝ ਰਹੇ ਸੀ, ਉਹਨਾਂ ਨੂੰ ਰਾਹਤ ਮਿਲੀ ਹੈ। ludhiana, ਜਿਹਨੂੰ ਕਿ ਪੰਜਾਬ ਦਾ ਮੈਨਚੈਸਟਰ ਕਹਿੰਦੇ ਨੇ, ਔਰ ਇੱਥੇ ਕਿਉਂਕਿ ਫੈਕਟਰੀਆਂ ਜ਼ਿਆਦਾ ਹੋਣ ਕਰਕੇ, ਉਹਨਾਂ ਦੇ ਆਊਟਲੈਟ ਜ਼ਿਆਦਾ ਹੋਣ ਕਰਕੇ ਅਕਸਰ ਪੋਲਿਊਸ਼ਨ ਵੀ ਜ਼ਿਆਦਾ ਹੁੰਦਾ ਹੈ ਤੇ ਬਾਰਿਸ਼ ਜਦੋਂ ਹੁੰਦੀ ਹੈ, ਉਹ ਵੀ ਸਿਆਲ ਵਾਲੀ ਪਹਿਲੀ ਬਾਰਿਸ਼, ਤੇ ਰਾਹਤ ਲੈ ਕੇ ਆਉਂਦੀ ਹੈ। ਔਰ ਅਜੇ ਵੀ ਬਾਰਿਸ਼ ਜਿਹੜੀ ਆ ਹਲਕੀ ਹਲਕੀ ਹੋ ਰਹੀ ਹੈ। ਔਰ ਬਹੁਤ ਸਾਰੇ ਏਰੀਆਜ਼ ਜਿਹੜੇ ਨੇ ਅ, ਲੁਧਿਆਣਾ ਦੇ ਟ੍ਰੈਫਿਕ ਦੇ ਨਾਲ ਵੀ ਜੂਝ ਰਹੇ ਨੇ, ਕਿਉਂਕਿ ਜਦੋਂ ਬਾਰਿਸ਼ ਹੁੰਦੀ ਹੈ ਤਾਂ ਅਕਸਰ ਟ੍ਰੈਫਿਕ ਦਾ ਥੋੜਾ ਜਿਹਾ ਹੌਜ ਹੋ ਜਾਂਦਾ ਹੈ। ਜੇ ਤੁਸੀਂ ਵੀ ਕਿਤੇ ਨਿਕਲਣੇ ਹੋ ਤੇ ਆਪਣੇ ਨਾਲ ਪੰਦਰਾਂ ਵੀਹ ਮਿੰਟ ਐਕਸਟਰਾ ਲੈ ਕੇ ਚੱਲੋ। ਔਰ ਇਸ ਬਾਰਿਸ਼ ਨੇ ਲੁਧਿਆਣਾ ਵਾਲਿਆਂ ਨੂੰ ਅ, ਜਿਹੜਾ ਹੋਰ ਤਰੋਤਾਜ਼ਾ ਕਰ ਦਿੱਤਾ ਹੈ ਔਰ ਕਹਿੰਦੇ ਨੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਹ ਬਾਰਿਸ਼ ਹੋ ਸਕਦੀ ਹੈ।